ਲਾਹਨਤ ਆ ਤੁਹਾਡੇ 'ਤੇ ਰੱਖ ਕੇ ਛੱਡਣ ਵਾਲਿਓ। ਜਿੰਨਾ ਚਿਰ ਤੁਹਾਨੂੰ ਬੱਚਿਆਂ ਦੀ ਲੋੜ ਆ, ਪੈਸੇ ਕਮਾ ਲਏ। ਜਦੋਂ ਨੂੰ ਤੁਹਾਡੀ ਲੋੜ ਸੀ, ਤੁਹਾਡੇ ਪਿਆਰ ਦੀ, ਤੁਹਾਡੇ ਸਾਥ ਦੀ ਲੋੜ ਸੀ, ਉਦੋਂ ਘਰ ਤੋਂ ਬਾਹਰ ਕੱਢ ਕੇ ਮਾਰੀ। ਇੰਨੀ ਸਿਆਣੀ ਕੁੱਤੀ, ਇੰਨੀ ਸਿਆਣੀ, ਪਿਸ਼ਾਬ ਤੱਕ ਨਹੀਂ ਕਦੀ ਅੰਦਰ ਕੀਤਾ ਇਹਨੇ। ਹੁਣ ਇੱਥੇ ਵਫਾਦਾਰ ਕੌਣ ਆ? ਲੋਕ ਕਹਿੰਦੇ ਨੇ ਬੰਦਾ, ਬੰਦਾ ਸਭ ਤੋਂ ਗੰਦਾ। ਮੈਂ ਇਸ ਕਰਕੇ ਬੰਦੇ ਨੂੰ ਗੰਦਾ ਮੰਨਦਾ। ਜਾਨਵਰਾਂ ਦੀ ਤਾਂ ਕੋਈ ਜਗ੍ਹਾ ਹੀ ਨਹੀਂ ਹੈਗੀ ਦੁਨੀਆ 'ਤੇ। ਸਭ ਕੁਝ ਮੇਰਾ, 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 ਧਰਤੀ ਮੇਰੀ, ਘਰ ਮੇਰੇ, ਗਲੀ ਮੇਰੀ, ਉਹ ਕਿੱਥੇ ਜਾਣ? ਰੱਖਦੇ ਵੀ ਅਸੀਂ ਹਾਂ, ਛੱਡਦੇ ਵੀ ਅਸੀਂ ਹਾਂ, ਗਲਤੀ ਕਿਹਦੀ ਆ? ਰੱਬ ਨੇ ਸਾਨੂੰ ਹੱਥ ਪੈਰ ਦਿੱਤੇ ਆ, ਬੇਜ਼ਬਾਨਾਂ ਦੀ ਮਦਦ ਕਰਨ ਲਈ ਦਿੱਤੇ ਕਿ ਆਪਦੇ ਘਰ ਭਰਨ ਲਈ ਦਿੱਤੇ ਨੇ? ਅੱਜ ਜਿਹਨੇ ਵੀ ਛੱਡਿਆ, ਇੱਦਾਂ ਹੀ ਤੜਫ ਕੇ ਮਰੂ ਉਹ ਵੀ। ਜਿੱਦਣ ਲਿਆਏ, ਇਹਦੇ ਮੂੰਹ 'ਚ ਖੂਨ ਵਗਦਾ ਸੀ, ਬਲੱਡ ਵਗਦਾ ਸੀ। ਮੈਂ ਭੈਣ ਨੂੰ ਕਿਹਾ ਸੀ ਵੀ ਆਪਣੇ ਤੋਂ ਜਦੋਂ ਕਿਸੇ ਨੂੰ ਹੋ ਗਿਆ ਤਾਂ ਰਿਹਾ ਨਹੀਂ ਜਾਣਾ। ਉਹੀ ਗੱਲ ਹੋਈ, ਕਿਉਂਕਿ ਪਹਿਲਾਂ ਤੋਂ ਵੀਕ ਜਿਹੀ ਸੀ ਥੋੜ੍ਹੀ ਜਿਹੀ ਇਹ, ਪਰ ਕਰਦੀ ਬਹੁਤ ਜਿੰਨਾ ਕਰਕੇ ਕਿ ਹੁਣ ਇਹਨੂੰ ਪਤਾ ਸੀ ਵੀ ਮੈਂ ਰਹਿਣਾ ਨਹੀਂ, ਸਾਡੇ ਤੋਂ ਦੂਰ ਦੂਰ ਰਹਿਣ ਲੱਗ ਗਈ ਸੀ। ਜਿਵੇਂ ਕਹਿੰਦੇ ਆ ਨਾ, ਕੁੱਤਾ ਤਰਸ ਨੂੰ ਐਂ ਹੁੰਦਾ ਵੀ ਮੈਂ ਹੁਣ ਰਹਿਣਾ ਨਹੀਂ ਹੈਗਾ, ਵੀ ਮੈਂ ਦੂਰ ਹੋ ਜਾਂ। ਬਹੁਤ ਸਿਆਣੀ ਡੇਜੂ। ਇਹਨੂੰ ਛੱਡਣ ਵਾਲੇ ਕੰਜਰ, ਪੈਸੇ ਕਮਾਉਣ ਵਾਲੇ ਕੰਜਰ, ਬਰੀਡਾਂ 'ਤੇ ਕੰਮ ਤਾਂ ਕਰਦੇ ਹੋ ਸਾਲੇ, ਔਕਾਤ ਨਹੀਂ ਤੁਹਾਡੀ ਰੱਖਣ ਦੀ। ਸਾਡੇ ਕੋਲ ਆਇਆ, ਤੁਹਾਨੂੰ ਦੱਸਦੇ ਹਾਂ। ਅਸੀਂ ਤਾਂ ਦੇਸੀ ਵੀ ਬਹੁਤ ਪਿਆਰ ਨਾਲ ਰੱਖਦੇ, ਤੁਹਾਡੇ ਤੋਂ ਤਾਂ ਬਰੀਡ ਵੀ ਨਹੀਂ ਰੱਖੀ ਜਾਂਦੀ। ਜਿੱਥੋਂ ਪੈਸੇ ਕਮਾਏ, ਕਿੱਦਾਂ ਪੈਸਾ ਵਰਤਦੇ ਹੋਵੋਗੇ ਤੁਸੀਂ? ਲਾਹਨਤ ਆ ਤੁਹਾਡੇ 'ਤੇ, ਜਿਹਨੇ ਵੀ ਰੱਖ ਕੇ ਛੱਡੀ ਲਾਹਨਤ, ਮਰ ਜਾਣਾ ਚਾਹੀਦਾ। ਕੋਈ ਵੀ ਧਰਮ ਨਹੀਂ ਤੁਹਾਡਾ। ਜਿਹੜਾ ਬੰਦਾ ਧਰਮ ਨੂੰ ਮੰਨਦਾ ਨਾ, ਉਹ ਰੱਬ ਤੋਂ ਡਰਦਾ। ਤੁਹਾਡਾ ਕੋਈ ਵੀ ਧਰਮ ਨਹੀਂ, ਜਿਹੜੇ ਬੇਜ਼ਬਾਨਾਂ ਨੂੰ ਮਾਰਦੇ ਨੇ, ਛੱਡਦੇ ਨੇ ਮਾੜੇ ਟਾਈਮ 'ਤੇ। ਬਜ਼ੁਰਗ ਹੋ ਗਿਆ ਤਾਂ ਛੱਡ ਦਿਉ, ਬਿਮਾਰ ਹੋ ਗਿਆ ਤਾਂ ਛੱਡ ਦਿਉ, ਪੈਸੇ ਲਾਉਣ ਦੀ ਔਕਾਤ ਨਹੀਂ ਤੁਹਾਡੀ। ਤੁਸੀਂ ਨੰਗ ਹੋ, ਗੱਡੀਆਂ ਵਾਲੇ ਹੋ, ਇਹ ਵੀ ਨੰਗ ਹੋ ਤੁਸੀਂ।